भारत माता की जय, भारत माता की जय, भारत माता की जय। भारतीय जनता पार्टी जिंदाबाद, जिंदाबाद, जिंदाबाद। भारतीय जनता पार्टी जिंदाबाद, जिंदाबाद, जिंदाबाद। अमित शाह जिंदाबाद, जिंदाबाद, जिंदाबाद। जेपी नड्डा जिंदाबाद, जिंदाबाद, जिंदाबाद। मोदी जी जिंदाबाद, जिंदाबाद, जिंदाबाद। भारत माता की जय, भारत माता की जय। जो बोले सो निहाल। जय श्री राम, जय श्री राम, जय श्री राम, जय श्री राम।
मोदी जी को जय श्री राम, जय श्री राम, जय श्री राम।
ਪ੍ਰਧਾਨ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਸਤਾਈ ਸਾਲ ਦਾ ਜਿਹੜਾ ਬਨਵਾਸ ਸੀਗਾ ਦਿੱਲੀ ਦੇ ਵਿੱਚ, ਉਹ ਖਤਮ ਹੋਇਆ। ਅਹ ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਪੂਰਾ ਦੇਸ਼ ਇਹ ਖੁਸ਼ੀ ਮਨਾ ਰਿਹਾ ਹੈ ਜੋ ਦਿੱਲੀ ਦੇ ਵੋਟਰਾਂ ਨੇ ਕਰਕੇ ਦਿਖਾਇਆ, ਕਿਉਂਕਿ ਪਿਛਲੇ ਦਸ ਬਾਰਾਂ ਸਾਲ ਜਿਹੜੇ ਸੀ ਆਮ ਆਦਮੀ ਪਾਰਟੀ ਦੇ, ਉੱਥੇ ਝੂਠ ਬੋਲ ਕੇ ਬਾਰ-ਬਾਰ ਇੱਕ ਤੋਂ ਬਾਅਦ ਦੂਜਾ ਝੂਠ ਬੋਲਦੇ ਸੀ ਕਿ ਸਾਫ਼ ਪਾਣੀ ਦੇਵਾਂਗੇ, ਬਿਜਲੀ ਫ੍ਰੀ ਦੇਵਾਂਗੇ, ਦੋ ਹਜ਼ਾਰ ਰੁਪਇਆ ਦੇਵਾਂਗੇ, ਯਮੁਨਾ ਸਾਫ਼ ਕਰ ਦਾਂਗੇ, ਹਸਪਤਾਲ ਬਣਾ ਦਾਂਗੇ, ਸਕੂਲ ਬਣਾ ਦਾਂਗੇ। ਇਹ ਸਾਰੀਆਂ ਜਿਹੜੀਆਂ ਇਹਨਾਂ ਦੇ ਝੂਠ ਦੇ ਪਲੰਦੇ ਸੀ, ਉਹ ਲੋਕਾਂ ਨੇ ਦੇਖ ਲਏ। ਗੱਲਾਂ ਕਰਦੇ ਸੀ ਕਿ ਅਸੀਂ ਅਸੀਂ ਸਰਕਾਰੀ ਮਕਾਨ ਨਹੀਂ ਲਵਾਂਗੇ, ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਠੀਕ ਹੈ, ਉਹ ਅਸੀਂ ਗੱਡੀਆਂ ਨਹੀਂ ਲਵਾਂਗੇ। ਬਿਲਕੁਲ ਉਹ ਤੋਂ ਉਲਟ ਸ਼ੀਸ਼ ਮਹਿਲ ਤਿਆਰ ਤਿਆਰ ਕਰਵਾ ਲਿਆ, ਸਿਕਿਉਰਿਟੀ ਪੰਜਾਬ ਦੇ ਵੀ ਲੈ ਗਏ ਉੱਥੇ, ਤੇ ਗੱਡੀਆਂ ਦੇ ਤਾਂ ਸੌ ਸੌ ਗੱਡੀ ਦਾ ਕਾਫਲਾ ਤੁਰਿਆ ਫਿਰਦਾ ਸੀ। ਤੇ ਲੋਕਾਂ ਨੇ ਉਹਨਾਂ ਦੀ ਜਿਹੜੀ ਉਹ ਝੂਠੀ ਰਾਜਨੀਤੀ ਸੀ ਉਹ ਸਮਝ ਲਈ ਤੇ ਸਮਝ ਕੇ ਆਪਣਾ ਮਨ ਬਣਾ ਲਿਆ ਕਿ ਦੇਸ਼ ਦੀ ਰਾਜਨੀਤੀ ਨੂੰ ਸਿਰਫ ਇੱਕੋ ਇੱਕ ਆਦਮੀ, ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚੇਂਜ ਕਰ ਸਕਦੇ ਆ। ਦੇਸ਼ ਦੇ ਲੋਕਾਂ ਦਾ ਭਲਾ ਮੋਦੀ ਜੀ ਕਰ ਸਕਦੇ ਆ। ਦੇਸ਼ ਦੀ ਤਰੱਕੀ, ਦੇਸ਼ ਦੇ ਦੁਨੀਆ ਭਰ ਦੇ ਵਿੱਚ ਜੇ ਨਾਮ ਅੱਗੇ ਲੈ ਕੇ ਜਾ ਸਕਦੇ ਆ ਤਾਂ ਉਹ ਮੋਦੀ ਜੀ ਲੈ ਕੇ ਲੈ ਕੇ ਜਾ ਸਕਦੇ ਆ। ਤੇ ਡਬਲ ਇੰਜਨ ਦੀ ਸਰਕਾਰ ਬਣਨ ਨਾਲ ਹੀ ਦਿੱਲੀ ਦੀ ਡਿਵੈਲਪਮੈਂਟ ਹੋਣੀ ਹੈ ਤੇ ਉਹ ਲੋਕਾਂ ਨੇ ਕਰਕੇ ਦਿਖਾ ਦਿੱਤਾ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜੜ੍ਹਾਂ ਪੱਟ ਹੋ ਗਈਆਂ ਤੇ ਹੁਣ ਜਿਹੜੇ ਪੰਜਾਬ ਦੇ ਅੰਦਰ ਪੱਤੇ ਇਹ ਵੀ ਝੜ ਜਾਣੇ ਆ ਤੇ ਦੋ ਹਜ਼ਾਰ ਸਤਾਈ ਦੇ ਅੰਦਰ ਪੰਜਾਬ 'ਚ ਇਹ ਬੁਰੀ ਤਰ੍ਹਾਂ ਹਾਰਨਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੋਂ ਬਣੂਗੀ। ਕਾਂਗਰਸ ਪਾਰਟੀ ਉੱਥੇ ਵੀ ਜ਼ੀਰੋ ਆਈ ਹੈ ਤੇ ਪੰਜਾਬ ਦੇ ਅੰਦਰ ਵੀ ਇਹਨਾਂ ਦਾ ਰਿਜ਼ਲਟ ਜ਼ੀਰੋ ਹੀ ਰਹਿਣਾ ਤੇ ਬੀਜੇਪੀ ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਵੋਟਾਂ ਪਾ ਕੇ ਪੰਜਾਬ ਦੀ ਤਰੱਕੀ ਵਾਸਤੇ ਸਤਾਈ ਚ ਵੀ ਆ।
ਜਮਨਾ ਦਾ ਮੁੱਦਾ ਇਸ ਵਾਰ ਬਹੁਤ ਜ਼ਿਆਦਾ ਚੱਕ ਹੋਇਆ ਸੀਗਾ ਤੇ ਲੋਕਾਂ ਲੋਕੀ ਸਮਝ ਗਏ ਕਿ ਹਾਂ, ਵਾਕਿਆ ਹੀ ਜਮਨਾ ਦੇ ਲਈ ਵੋਟ ਜਿਹੜੀ ਰਾਜਨੀਤੀ ਖੇ- ਕੀਤੀ ਜਾਏਗੀ।
ਬਿਲਕੁਲ, ਦੇਖੋ, ਇਹ ਤਾਂ ਕਹਿੰਦੇ ਸੀ ਅਸੀਂ ਯਮੁਨਾ ਤੇ ਨਾ ਟੂਰਿਜ਼ਮ ਲੈ ਕੇ ਆਵਾਂਗੇ, ਅਸੀਂ ਜੀ ਕਰੂਜ਼ ਚਲਾਵਾਂਗੇ, ਪਰ ਉੱਥੇ ਜਾ ਕੇ ਪਤਾ ਲੱਗਦਾ ਸੀ ਕਿ ਤੇ ਯਮੁਨਾ ਨੂੰ ਸਾਫ਼ ਤਾਂ ਕੀ ਕਰਨਾ, ਉਹਨੂੰ ਹੋਰ ਗੰਦਾ ਕਰ ਦਿੱਤਾ ਯਮੁਨਾ ਨੂੰ।
ਜੀ ਜੀ।
ਤੇ ਗੰਦੀ ਰਾਜਨੀਤੀ ਕਰਦੇ ਆ ਲੋਕ, ਸਾਰੀਆਂ ਗੱਲਾਂ ਸਮਝਦੇ ਆ, ਹੁਣ ਉਹ ਪੁਰਾਣਾ ਜ਼ਮਾਨਾ ਨਹੀਂ ਰਿਹਾ।
ਇਹ ਜਿਹੜੀਆਂ ਮੁਫਤ ਦੀਆਂ ਰੇਹੜੀਆਂ ਸੀਗੀਆਂ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ।
ਉਹ ਦੇਣੀਆਂ ਥੋੜਾ ਸੀ।
ਜੀ।
ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ ਸੀ ਹਰ ਮਹਿਲਾ ਨੂੰ ਦੇਵਾਂਗੇ, ਤੇ ਉੱਥੇ ਇੱਕੀ ਸੌ ਕਹਿਣ ਲੱਗੇ। ਜਦੋਂ ਪੰਜਾਬ 'ਚ ਨਹੀਂ ਦਿੱਤਾ ਤੇ ਉੱਥੇ ਕਿਵੇਂ ਦੇਣਗੇ?
ਜੀ।
ਤੇ ਬੜੀਆਂ ਬੜੀਆਂ ਝੂਠੀਆਂ ਗੱਲਾਂ ਕਿ ਸਾਰੇ ਲੋਕਾਂ ਜਿਹੜੇ ਸਟੂਡੈਂਟ ਹੈਗੇ ਬਾਹਰ ਪੜ੍ਹਨਾ ਚਾਹੁੰਦੇ, ਉਹਨਾਂ ਦੀ ਫੀਸ ਵੀ, ਉਹਨਾਂ ਦੇ ਜਹਾਜ਼ ਦਾ ਕਿਰਾਇਆ ਵੀ, ਜੋ ਝੂਠ ਬੋਲ ਸਕਦੇ ਸੀ ਬੋਲ ਕੇ ਦੇਖ ਲਿਆ, ਪਰ ਲੋਕਾਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ।
ਪੰਜਾਬ ਵਿੱਚ ਡਬਲ ਇੰਜਨ ਸਰਕਾਰ ਆਏਗੀ?
ਬਿਲਕੁਲ ਆਊਗੀ। ਪੰਜਾਬ ਨੂੰ ਪਹਿਲਾਂ ਕਾਂਗਰਸ ਪਾਰਟੀ ਨੇ ਲੁੱਟਿਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਲੁੱਟ ਰਹੀ ਹੈ, ਤੇ ਲੋਕ ਇਹ ਚੀਜ਼ ਸਮਝਦੇ ਪਏ ਆ ਕਿ ਪੰਜਾਬ ਨੂੰ ਜਿਹੜਾ ਦੇਸ਼ ਦਾ ਪਹਿਲੇ ਨੰਬਰ ਦਾ ਸੂਬਾ ਸੀ, ਅੱਜ ਪਤਾ ਨਹੀਂ ਕਿੱਥੇ ਜਾ ਕੇ ਖੜਾ ਪਿੱਛੇ। ਤੇ ਜੇ ਇਹਨੂੰ ਫੇਰ ਦੁਬਾਰਾ ਲੈ ਕੇ ਆਣਾ ਪਹਿਲੇ ਨੰਬਰ ਤੇ, ਤਾਂ ਬੀਜੇਪੀ ਡਬਲ ਇੰਜਨ ਦੀ ਸਰਕਾਰ ਹੀ ਦੀ ਇੱਥੇ ਲੋੜ ਹੈ।
ਸ਼ਰਮਾ ਜੀ, ਡਬਲ ਇੰਜਨ ਸਰਕਾਰ ਦੀਆਂ ਬਹੁਤ ਬਹੁਤ ਵਧਾਈਆਂ। ਦਿੱਲੀ ਦੇ ਵਿੱਚ ਤੁਹਾਡੀ ਡਬਲ ਇੰਜਨ ਸਰਕਾਰ ਬਣਨ ਜਾ ਰਹੀ ਹੈ ਤੇ ਸਤਾਈ ਸਾਲ ਦਾ ਬਨਵਾਸ ਵੀ ਟੁੱਟਿਆ। ਕੀ ਦਿੱਲੀ ਦੇ ਲੋਕ ਬਹੁਤ ਜਲਦ ਸਮਝ ਗਏ ਜਾਂ ਸਤਾਈ ਸਾਲ ਕਿਉਂ ਲੱਗੇ?
ਐਕਚੁਅਲ ਦੇ ਵਿੱਚ ਜੋ ਦਿੱਲੀ ਦੇ ਲੋਕ ਸੀ, ਉਹ ਕਾਂਗਰਸ ਦਾ ਪਹਿਲੇ ਪ੍ਰਸ਼ਾਸਨ ਉੱਥੇ ਦੇਖਿਆ ਉਹਨਾਂ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਤਿੰਨ ਵਾਰ ਲੁੱਟਿਆ। ਹੁਣ ਲੋਕ ਇਹਨਾਂ ਲੋਕ ਇਹਨਾਂ ਕਾਂਗਰਸ ਨੂੰ ਔਰ ਆਮ ਆਦਮੀ ਪਾਰਟੀ ਨੂੰ ਸਮਝ ਗਏ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਗੁੰਮਰਾਹ ਕਰਕੇ ਸਰਕਾਰ ਬਣਾਈ, ਇਸੇ ਤਰ੍ਹਾਂ ਇਹ ਦਿੱਲੀ ਦੇ ਵਿੱਚ ਕਰਦੇ ਰਹੇ। ਸੋ ਭ੍ਰਸ਼ਟ, ਨਿਕੰਮੀ ਔਰ ਝੂਠੀ ਸਰਕਾਰ ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵੋਟਰਾਂ ਨੇ ਨਕਾਰਿਆ, ਮੈਂ ਸਮਝਦਾ ਇੱਕ ਬਹੁਤ ਵੱਡਾ ਮੈਂਡੇਟ ਜਾਰੀ ਕੀਤਾ ਹੈ। ਸੋ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਦੇ ਪ੍ਰਤੇਕ ਕਾਰਿਆਕਰਤਾ ਦਾ, ਸੰਗਠਨ ਲਈ ਦਿਨ ਰਾਤ ਜਿਹੜੇ ਕਾਰਿਆਕਰਤਾ ਬੈਕਫੁੱਟ ਤੇ ਕੰਮ ਕਰਦੇ ਨੇ, ਜੋ ਮੈਚ ਪਿੱਚ ਤੇ ਖੇਡਦੇ ਨੇ, ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ ਔਰ ਖਾਸ ਕਰਕੇ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ, ਜਿਨ੍ਹਾਂ ਦੀ ਰਹਿਨੁਮਾਈ ਹੇਠ, ਜੇਪੀ ਨੱਡਾ ਜੀ ਦੀ ਔਰ ਅਮਿਤ ਸ਼ਾਹ ਜੀ ਦੀ ਰਹਿਨੁਮਾਈ ਹੇਠ ਇਹ ਸਾਰਾ ਚੁਣਾਵ ਲੜਿਆ ਗਿਆ, ਉਸ ਦੇ ਨਾਲ ਅੱਜ ਸਾਡੇ ਦਿੱਲੀ ਦੇ ਵਿੱਚ ਬਹੁਤ ਬਹੁਮਤ ਦੇ ਨਾਲ, ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਸੋ ਸਾਰੀ ਬੀਜੇਪੀ ਦੀ ਯੂਨਿਟ ਨੂੰ ਬਹੁਤ ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ, ਕਾਰਿਆਕਰਤਾਵਾਂ ਨੂੰ ਇੱਕ ਵਾਰ ਫੇਰ ਬਹੁਤ ਜ਼ਿਆਦਾ ਮੁਬਾਰਕਬਾਦ। ਜੈ ਸ਼੍ਰੀ ਰਾਮ।
ਅੱਜ ਦੇਸ਼ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਉੱਦਾਂ ਦੇ ਬੰਦੇ ਦਾ, ਪਾਰਟੀ ਦਾ, ਜਿਹਦਾ ਮੈਂ ਨਾਮ ਵੀ ਨਹੀਂ ਲੈਣਾ ਚਾਹੁੰਦਾ, ਮੈਂ ਤਾਂ ਇੱਕੋ ਗੱਲ ਕਹਿ ਸਕਦਾ, ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਖਰਾਬ ਕੀਤੀ ਦਸ ਸਾਲ ਪਹਿਲੇ, ਦੇਸ਼ ਦੇ ਲੋਕਾਂ ਨੂੰ ਝੂਠ ਦਾ ਪੁਲੰਦਾ, ਹਰ ਗੱਲ 'ਚ ਝੂਠ ਬੋਲਿਆ, ਲੋਕਾਂ ਨੂੰ ਝੂਠ ਸਿਖਾ ਦਿੱਤਾ, ਲੋਕਾਂ ਨੂੰ ਫ੍ਰੀ ਦੀਆਂ ਰੇਵੜੀਆਂ ਵੰਡਣੀਆਂ ਸਿਖਾਤੀਆਂ। ਉਹ ਦਿੱਲੀ 'ਚ ਉਸ ਬੰਦੇ ਦਾ ਰਾਜ ਸੀਗਾ। ਦਿੱਲੀ ਦੇ ਲੋਕਾਂ ਨੇ ਮੋਦੀ ਜੀ ਤੇ ਵਿਸ਼ਵਾਸ ਕਰਕੇ, ਜਿੱਥੇ ਪੂਰੇ ਹਿੰਦੁਸਤਾਨ 'ਚ ਬੀਜੇਪੀ ਦਾ ਰਾਜ ਹੈ, ਉੱਥੇ ਦਿੱਲੀ ਦੇ ਵਿੱਚ ਵੀ ਰਾਜ ਲਿਆਂਦਾ ਹੈ। ਐਦਾਂ ਦੇ ਬੰਦੇ ਦਾ ਸਮਾਪਤ ਕੀਤਾ ਹੈ ਉਹਦਾ ਰਾਜਪਾਟ, ਜਿਹਨੇ ਸੜਕਾਂ ਉੱਥੇ ਦੀਆਂ ਟੁੱਟੀਆਂ ਦੇਖ ਲਓ, ਉੱਥੇ ਦੇ ਸਕੂਲ ਲੈ ਲਓ, ਸਕੂਲ ਨਹੀਂ ਹੈਗੇ, ਉੱਥੇ ਸੀਵਰੇਜ ਦੀ ਸਮੱਸਿਆ ਇੰਨੀ ਜ਼ਿਆਦਾ ਵਾ, ਹਰ ਚੀਜ਼ ਦੀ ਸਮੱਸਿਆ, ਪਰ ਬੰਦਾ ਝੂਠਾ ਹੀ ਬੋਲਦਾ ਰਿਹਾ, ਝੂਠਾ ਹੀ ਬੋਲਦਾ ਰਿਹਾ। ਲੋਕਾਂ ਨੇ ਉਹ ਝੂਠ ਦੇ ਰਾਜ ਨੂੰ ਅੱਜ ਸਮਾਪਤ ਕੀਤਾ ਹੈ ਤੇ ਕੇਜਰੀਵਾਲ ਨੂੰ ਵੀ ਹਰਾ ਕੇ ਜਨਤਾ ਨੇ ਦੱਸਿਆ ਹੈ ਕਿ ਝੂਠ ਦੀ ਰਾਜਨੀਤੀ ਜਿਹੜੀ ਹੈ ਜ਼ਿਆਦਾ ਲੰਬਾ ਸਮੇਂ ਨਹੀਂ ਚੱਲਦੀ ਔਰ ਮੋਦੀ ਜੀ ਦੇ, ਅਮਿਤ ਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਦਿੱਲੀ ਦਾ ਰਾਜਪਾਟ ਹੈ, ਬੀਜੇਪੀ ਨੂੰ ਸੰਭਾਲਿਆ ਹੈ ਔਰ ਬੀਜੇਪੀ ਦਿੱਲੀ ਨੂੰ ਜਿਹੜਾ ਹੈ ਚਮਕਦਾ ਦਮਕਦਾ ਕਰੇਗੀ। ਲੋਕਾਂ ਨੇ ਜੋ ਵਿਸ਼ਵਾਸ ਕੀਤਾ ਹੈ, ਬੀਜੇਪੀ ਸਰਕਾਰ ਜਿਹੜੀ ਹੈ ਵਿਸ਼ਵਾਸ ਤੇ ਪੂਰਾ ਉਤਰੇਗੀ। ਮੈਂ ਸਾਰੇ ਦੇਸ਼ ਨੂੰ ਮੁਬਾਰਕਾਂ ਦਿੰਦਾ ਹਾਂ। ਉਹਦੇ ਨਾਲ ਨਾਲ ਦਿੱਲੀ ਦੇ ਨਾਲ ਪੰਜਾਬ ਦੀ ਵਾਰੀ ਹੈ। ਸਤਾਈ 'ਚ ਪੰਜਾਬ ਦੇ ਲੋਕ ਵੀ ਜਿਹੜੇ ਆ ਉਹ ਆਪਣਾ ਬੁੱਧੀ ਤੋਂ ਕੰਮ ਲੈ ਕੇ ਬੀਜੇਪੀ ਨੂੰ ਜਿਤਾਉਣਗੇ, ਇਹਨਾਂ ਦੇ ਝੂਠੇ ਦੇ ਵਾਅਦਿਆਂ ਤੋਂ ਦੂਰ ਰਹਿਣਗੇ। ਜਿੱਦਾਂ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਪੰਜਾਬ ਵਿੱਚ ਵੀ, ਕਿਸੇ ਨੂੰ ਨਹੀਂ ਮਿਲਿਆ, ਤਿੰਨ ਸਾਲ ਹੋ ਗਏ ਆ। ਐਦਾਂ ਹੀ ਵਾਅਦੇ ਜਿਹੜੇ ਇਲੈਕਸ਼ਨਾਂ ਕੋਲ ਜਾ ਕੇ ਕਹਿਣਾ ਇੱਕੀ ਸੌ ਰੁਪਏ ਦੇਵਾਂਗੇ। ਇਹ ਝੂਠ ਦੀ ਰਾਜਨੀਤੀ ਨੂੰ ਖਤਮ ਕਰਨ ਲਈ ਪੰਜਾਬ ਵਾਲਿਆਂ ਲਈ ਵੀ ਬਹੁਤ ਮੌਕਾ ਮਿਲਿਆ ਹੈ। ਦਿੱਲੀ ਤੋਂ ਸਿੱਖਿਆ ਲੈਂਦੇ ਹੋਏ ਪੰਜਾਬ ਵਾਲੇ ਵੀ ਆਪਣਾ ਫਿਊਚਰ ਸੰਭਾਲਣ ਲਈ, ਆਪਣੇ ਬੱਚਿਆਂ ਦਾ ਫਿਊਚਰ ਬਣਾਉਣ ਵਾਸਤੇ ਇਹ ਜਿਹੜੀ ਇਸ ਭਗਵੰਤ ਸਿੰਘ ਸਰਕਾਰ ਹੈ, ਇਹ ਤੋਂ ਵੀ ਮੁਕਤੀ ਲੈਣੀ ਜ਼ਰੂਰੀ ਹੈ। ਬਹੁਤ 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 ਧੰਨਵਾਦ।
ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਅੱਜ ਰਾਵਣ ਢਾਹ ਹੋਇਆ ਨਾ, ਉਹਦੀ ਵਧਾਈ ਦਿੰਦੀ ਆ ਸਾਰਿਆਂ ਨੂੰ। ਇਹ ਸਤਾਈ ਸਾਲ ਤੋਂ ਬਾਅਦ ਜਿਹੜੀ ਆਜ਼ਾਦੀ ਮਿਲੀ ਆ ਦਿੱਲੀ ਦੇ ਵਾਸੀਆਂ ਨੂੰ, ਉਹ ਉਸ ਆਜ਼ਾਦੀ ਦੀ ਮੈਂ ਬਹੁਤ ਬਹੁਤ ਵਧਾਈ ਦਿੰਦੀ ਆ। ਦੇਖੋ, ਸੰਤਾਲੀ ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਪਰ ਸਤਾਈ ਸਾਲ ਲਈ ਫਿਰ ਦਿੱਲੀ ਜਿਹੜੀ ਸਾਡੀ ਹੈ ਨਾ, ਉਹ ਕੇਜਰੀਵਾਲ ਦੇ ਅੰਡਰ ਹੋ ਗਈ ਸੀ। ਇਹ ਕੇਜਰੀਵਾਲ ਦੇ ਝੂਠੇ ਪੁਲਿੰਦੇ ਦੇ ਵਿੱਚ ਝੂਠ ਦੇ ਫਸ ਗਏ ਸੀ, ਪੜ੍ਹੇ ਲਿਖੇ ਲੋਕ ਸਾਰੇ ਫਸ ਗਏ ਸੀਗੇ। ਬਾਕੀ ਗੱਲ ਹੈ ਕਿ ਝੂਠ ਦਾ ਜਿਹੜਾ ਹੈ ਨਾ ਸਮਾਂ ਬਹੁਤ ਲੰਬਾ ਨਹੀਂ ਹੁੰਦਾ। ਇਸ ਕਰਕੇ ਹੁਣ ਅੱਜ ਸਾਰੀ ਦਿੱਲੀ ਨੇ ਦਿਖਾ ਦਿੱਤਾ ਕਿ ਕਿੱਦਾਂ ਝੂਠ ਦਾ ਜਿਹੜਾ ਸਫਾਇਆ ਕੀਤਾ ਉਹਨਾਂ ਨੇ ਔਰ ਪ੍ਰਚੰਡ ਬਹੁਮਤ ਦੇ ਨਾਲ ਮੋਦੀ ਜੀ ਨੂੰ ਕਾਮਯਾਬ ਕੀਤਾ। ਇੰਨਾ ਕਹਿੰਦੇ ਹੋਏ ਮੈਂ ਮੋਦੀ ਜੀ ਦੀ ਸਾਰੀ ਟੀਮ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਸਾਰੀ ਨੂੰ, ਸਾਰੇ ਭਾਰਤ ਦੇਸ਼ ਵਾਸੀਆਂ ਨੂੰ ਦਿੱਲੀ ਦੇ ਆਜ਼ਾਦ ਹੋਣ ਦੀ ਵਧਾਈ।
ਅੱਜ ਦੇ ਦਿਨ ਦੀਆਂ ਸਾਡੇ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਸਾਡੀ ਅਹ, ਜਿਹੜੀ ਸਰਕਾਰ ਆ, ਨਰਿੰਦਰ ਮੋਦੀ ਜੀ ਦੀ ਸਰਕਾਰ ਆ, ਔਰ ਉਹ ਹਰ ਕੰਮ ਜੋ ਉਹ ਕਹਿੰਦੇ ਆ, ਉਹਦੇ ਪੱਥਰ ਤੇ ਲਕੀਰ ਹੁੰਦੀ ਆ, ਔਰ ਮੋਦੀ ਜੀ ਵਰਗਾ ਕੋਈ ਕੰਮ ਕਰ ਨਹੀਂ ਸਕਦਾ। ਔਰ ਜੋ ਮੋਦੀ ਜੀ ਭਾਈ ਜੀ ਨੇ ਸਾਡੇ ਲਈ ਕੀਤਾ ਆ, ਔਰ ਅੱਗੇ ਜਾ ਕੇ ਸਾਨੂੰ ਪਤਾ ਹੈ ਕਿ ਮੋਦੀ ਜੀ ਦੀਆਂ ਨੀਤੀਆਂ ਦੇ ਅਨੁਸਾਰ ਹੀ ਅਸੀਂ ਚੱਲਣਾ ਹੈ, ਔਰ ਅਸੀਂ ਮੋਦੀ ਜੀ ਦੇ ਜਿੰਨੇ ਵੀ ਮੈਂਬਰਸ ਆ, ਅਸੀਂ ਉਹਨਾਂ ਦੇ ਹੀ ਨੀਚੇ ਰਹਿੰਦੇ ਹੋਏ ਆਪਣੇ ਕਾਰਜਕਰਤਾਵਾਂ ਦੇ ਨਾਲ ਕੰਮ ਕਰਾਂਗੇ। ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
जिंदाबाद, जिंदाबाद।
ਪੰਜ- ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਆਏਗੀ?
ਮੈਂ ਸਾਰੇ ਦੇਸ਼ ਵਾਸੀਆਂ ਨੂੰ। ਬਿਲਕੁਲ ਆਏਗੀ ਜੀ, ਆਏਗੀ, ਹੰਡਰਡ ਪਰਸੈਂਟ ਆਏਗੀ ਜੀ।
आएगी आएगी, महिला मोर्चा लेके आएगी। हमें पाँच हजार रुपया रिश्वत देने की कोशिश कर लो, पर अब महिलाएं आपके झूठे वादों में नहीं आने।